ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸੇਵਾ ਮੰਡਲ ਵੱਲੋਂ ਪ੍ਰਧਾਨ ਸ਼ਾਮ ਸੁੰਦਰ ਦੀ ਪ੍ਰਧਾਨਗੀ ਹੇਠ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਸਾਬਕਾ ਵਿਧਾਇਕ ਸੁਨੀਲ ਦੱਤੀ ਅਤੇ ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ 11ਵੀਂ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਗ੍ਰੀਨ ਵੈਲੀ ਵਿਖੇ ਸਮਾਪਤ ਹੋਈ। ਇਸ ਮੌਕੇ ਸੰਧੂ ਕਲੋਨੀ ਵਿਖੇ ਅਤੁੱਟ ਲੰਗਰ ਭੰਡਾਰੇ ਦਾ ਆਯੋਜਨ ਕੀਤਾ ਗਿਆ। ਰਾਜੀਵ ਪੁੰਨੀ, ਚਰਨਜੀਤ, ਖੁਸ਼ਹਾਲ ਸ਼ਰਮਾ, ਸੁਨੀਲ ਕੁਮਾਰ, ਬਲਵਿੰਦਰ ਕੁਮਾਰ, ਸਚਿਨ ਬਹਿਲ ਸਮੇਤ ਸੰਗਤਾਂ ਮੌਜੂਦ ਸਨ।
ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਸ਼ਿਵ ਸੇਵਾ ਮੰਡਲ ਵੱਲੋਂ ਔਰ ਸਾਰੇ ਮੈਂਬਰਾਂ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਗਲੀ ਬਾਂਕੇ ਬਿਹਾਰੀ ਬਟਾਲਾ ਰੋਡ ਪੰਨਾ ਮਿਲ ਦੇ ਲਾਗੋਂ ਸ਼ਿਵ ਸੇਵਾ ਮੰਡਲ ਸ਼ੋਭਾ ਯਾਤਰਾ, ਜੋ ਕਿ 11ਵੀਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਰਾਤ ਜਿਹੜਾ 8 ਵਜੇ ਜਿਹੜਾ ਭੰਡਾਰਾ 8 ਵਜੇ ਹੋਏਗਾ, ਉਸ ਤੋਂ ਬਾਅਦ ਸਮਾਪਤੀ ਹੋਏਗੀ।
ਜਿਹੜੀ ਹਰ ਸਾਲ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ, ਉਹ ਸ਼ਿਵ ਸੇਵਾ ਮੰਡਲ ਔਰ ਸਾਡੀ ਟੀਮ ਦੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਦੋਨਾਂ ਦੇ ਟੀਮ ਦੇ ਸਹਿਯੋਗ ਦੇ ਨਾਲ ਸ਼ਹਿਰ ਵਾਸੀਆਂ ਨੂੰ ਵੀ ਆਪਾਂ ਮਹਾਸ਼ਿਵਰਾਤਰੀ ਦੇ ਉਪਲਕਸ਼ ਤੇ ਵਧਾਈ ਦਿੰਦੇ ਹਾਂ। ਔਰ ਸਾਡੀ 11ਵੀਂ ਸ਼ੋਭਾ ਯਾਤਰਾ ਜੀ, ਅਸੀਂ ਹਰ ਸਾਲ ਧੂਮਧਾਮ ਨਾਲ ਇਸ ਤਰ੍ਹਾਂ ਹੀ ਕਰਦੇ ਹਾਂ।
ਅੱਜ ਸ਼ਿਵ ਸੇਵਾ ਮੰਡਲ ਵੱਲੋਂ, ਜਿਹਦੇ ਪ੍ਰਧਾਨ ਸ਼ਾਮ ਸੁੰਦਰ ਜੀ ਹੈ, ਉਹਨਾਂ ਦੁਆਰਾ ਅੱਜ ਸ਼ੋਭਾ ਯਾਤਰਾ ਮਹਾ ਸ਼ਿਵਰਾਤਰੀ ਦੇ ਉਪਲਕਸ਼ ਨਿਕਾਲੀ ਜਾ ਰਹੀ ਹੈ। ਇਹ 11ਵੀਂ ਸ਼ੋਭਾ ਯਾਤਰਾ ਹੈ। ਸ਼ੋਭਾ ਯਾਤਰਾ ਦਾ ਮੇਨ ਮਕਸਦ ਹੈ ਕਿ ਸਨਾਤਨ ਦੇ ਨਾਲ ਲੋਕਾਂ ਨੂੰ ਜੋੜੇ ਰੱਖਣਾ। ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਜਿਹੜੇ ਪਰਵ ਮਹੱਤਵਪੂਰਨ ਜਿਹੜਾ ਦਿਨ ਹੈ ਕੱਲ੍ਹ, ਜਿਹੜਾ ਮਹਾ ਸ਼ਿਵਰਾਤਰੀ ਆ, ਉਹਦੀ ਲੱਖ ਲੱਖ ਵਧਾਈ ਹੋਵੇ।